ਹਾਏ ਓਏ, ਵੇਖੋ ਇੱਥੇ। ਓ ਯਾਰ, ਇਹਦਾ ਬਈ ਯਾਰ ਕੋਈ ਹੱਲ ਹੀ ਕਰ ਦੋ ਯਾਰ। ਕੀ ਕਰ ਗਿਆ ਯਾਰ, ਇਹ ਤਾਂ ਗੰਦੇ ਬੜੇ ਹੋਏ ਪਏ ਲਿਬੜ ਕੇ ਹਨਾ। ਆਪਦੇ ਜਣੇ ਤਾਂ ਬਈ ਇਹ ਠੰਡੇ ਥਾਂ 'ਚ ਪੈਂਦੇ, ਕਿਉਂਕਿ ਗਰਮੀ ਆ ਗਈ। ਹਾਂ, ਲੱਗ ਗਿਆ ਤੁਹਾਨੂੰ ਪਤਾ, ਆ ਗਿਆ, ਆ ਗਿਆ। ਤੇ ਪਰ ਕੀ ਕਰੀਏ ਹੁਣ ਹਨਾ, ਵਿਚਾਰਿਆਂ ਨੂੰ। ਉਹ ਯਾਰ ਅੱਖਾਂ ਖਰਾਬ ਹੋ ਰਹੀਆਂ ਬਈ। ਇਹ ਆਪਦੇ ਜਣੇ ਠੰਡੇ ਜਗ੍ਹਾ ਤੇ ਪੈਂਦੇ ਆ, ਪਰ ਕੀ ਆ, ਨਾਲੀ ਬਹੁਤ ਗੰਦੀ ਆ। ਤਾਂ ਚਲੋ ਕਰਦੇ ਆ ਇਹਦਾ ਕੋਈ ਹੱਲ, ਪਹਿਲਾਂ ਫੀਡ ਪਾ ਗਿਆ ਆ, ਇਹਦਾ ਕੋਈ ਸੋਚਦੇ ਆ, ਵਿਚਾਰਦੇ ਆ ਕੀ ਬਣਨਾ। ਉਧਰ ਲੈ ਚੱਲੋ ਫੀਡ। ਉਹ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤਾਂ ਤੁਸੀਂ ਦੇਖ ਸਕਦੇ ਹੋ ਵੀ ਬੱਚੇ ਅਸੀਂ ਬਹਾਲ ਕਰ ਲਏ ਆ। ਤਾਂ ਇਹਨਾਂ ਦਾ ਫੀਡ ਵਗੈਰਾ ਦਾ ਇੰਤਜ਼ਾਮ ਬਾਈ, ਸਾਡੇ ਕੋਲ ਇੱਕ ਭਰਾ ਨੇ ਫੀਡ ਆਰਡਰ ਕੀਤੀ ਹੈ ਬਾਈ। ਸੱਚ ਮੈਂ ਤੁਹਾਨੂੰ ਦੱਸ ਦਿਆਂ ਵੀ ਉਹ ਫੀਡ ਨਾ ਸਾਡੇ ਕੋਲੇ ਪਹੁੰਚੀ ਨਹੀਂ ਹੈਗੀ, ਤੇ ਉਹਦਾ ਸਾਡੇ ਕੋਲੇ ਮੈਸੇਜ ਵੀ ਆ ਗਿਆ, ਤੇ ਪਰ ਨਾ ਤਾਂ ਸਾਨੂੰ ਕੋਈ ਫੋਨ ਆਇਆ ਤੇ ਨਾ ਸਾਡੇ ਕੋਲੇ ਫੀਡ ਪਹੁੰਚੀ ਹੈ। ਤੇ ਜੇ ਕਿਤੇ ਉਹ ਬਾਈ ਵੀਡੀਓ ਦੇਖਦਾ ਹੋਵੇ ਤਾਂ ਬਾਈ ਮੇਰੇ ਨਾਲ ਸੰਪਰਕ ਜ਼ਰੂਰ ਕਰੇ। ਉਹਨੇ ਤਾਂ ਵਿਚਾਰੇ ਨੇ ਪੈਸੇ ਹੀ ਪੇ ਕਰਤੇ ਹਨਾ, ਤੇ ਆਨਲਾਈਨ ਆਰਡਰ ਕੀਤੀ ਸੀਗੀ, ਪਰ ਉਹ ਫੀਡ ਨਹੀਂ ਸਾਡੇ ਕੋਲੇ ਬਾਈ ਜੀ ਹਜੇ ਤੱਕ ਪਹੁੰਚੀਗੀ। ਜਦੋਂ ਵੀ ਸਾਡੇ ਕੋਲੇ ਪਹੁੰਚ ਗਈ, ਅਸੀਂ ਵੀਡੀਓ ਪਾ ਦਿਆਂਗੇ। ਤੇ ਲੈ ਬਾਈ ਆਪਾਂ ਇਹਨੂੰ ਪਾ ਦਈਏ। ਤੇ ਦੂਜੀ ਗੱਲ ਬਾਈ, ਸਾਡਾ ਚੈਨਲ ਹੈਗਾ Ik aas di kiran, ਤੇ ਸਾਰੇ ਜਣੇ ਬਾਈ ਸਬਸਕ੍ਰਾਈਬ ਕਰ ਲਓ ਉਹਨੂੰ। ਇੰਸਟਾ ਦੀ ਬਾਇਓ 'ਚ ਲਿੰਕ ਆ। ਤਾਂ ਆਪਾਂ ਬੇਜ਼ਬਾਨਾਂ ਦੀ ਬਾਈ ਜਿੰਨੇ ਜੋਗੇ ਹੈਗੇ ਆ, ਲੈ ਫੜੀ ਬਾਈ ਫੋਨ, ਜਿੰਨੇ ਜੋਗੇ ਹੈਗੇ ਆ ਬਾਈ ਆਪਾਂ ਕਰਦੇ, ਨੇੜੇ ਰੱਖੀ ਮਾੜਾ। ਜਿੰਨੇ ਕੁ ਜੋਗੇ ਹੈਗੇ ਆ ਬਾਈ ਅਸੀਂ ਲੱਗੇ ਹੋਏ ਆ। ਤਾਂ ਸਾਡਾ ਜ਼ਿਆਦਾ ਹੁਣ ਮੰਨ ਕੇ ਚੱਲੋ ਜ਼ੋਰ ਇਹਨਾਂ ਤੇ ਆ ਹਨਾ, ਨਿੱਕੇ ਆ ਬੱਚੇ ਇਹ ਤੇ ਪਿਆਰੇ ਬਹੁਤ ਆ ਇਹ।
ਜ਼ੂਮ ਜਾਮ ਨਾ ਕਰੀ।
ਤੇ ਸਾਡਾ ਜ਼ੋਰ ਵੀ ਤੁਸੀਂ ਕਹਿੰਦੇ ਹੋ ਦੂਜਿਆਂ ਦੀਆਂ ਕਾਹਤੋਂ ਵੀਡੀਓ ਪਾਉਣੋਂ ਹਟ ਗਏ, ਦੂਜਿਆਂ ਦੀਆਂ ਬਈ ਪਾਉਣੋਂ ਹਟ ਗਏ। ਸਾਡਾ ਜ਼ੋਰ ਸਭ ਤੋਂ ਜ਼ਿਆਦਾ ਇਹਨਾਂ ਤੇ ਲੱਗਿਆ ਵੀ ਅਸੀਂ ਜਲਦ ਤੋਂ ਜਲਦ ਇਹਨਾਂ ਨੂੰ ਅਸੀਂ ਸੰਭਾਲ ਕਰ ਲਈਏ, ਸਟਰੋਂਗ ਕਰ ਲਈਏ ਹਨਾ। ਵੀ ਉਹ ਨਾ ਨਾ, ਉਹ ਲੜਨ, ਉਹ ਯਾਰ ਤੂੰ ਕਮਾਲ ਹੋ ਗਈ, ਤੁਸੀਂ ਜ਼ਮੀਨ ਬਣਾਉਣੀ ਹੈ ਦੱਸ, ਹੈਂ? ਨਾ ਮਾਰਿਆ ਨਾ ਕਰੋ ਯਾਰ, ਇਹ ਵਿਚਾਰਾ ਕਮਜ਼ੋਰ ਹੈ, ਇਹਦੇ ਮਾਰਿਆ ਨਾ ਕਰੋ। ਹਾਂ, ਐਂ ਲਾਡੀਆਂ ਕਰ ਲਿਆ ਕਰੋ, ਲੜਨਾ ਨਹੀਂ ਹੈਗਾ। ਤੇ ਆਹੀ ਮੈਂ ਕਹਿੰਦਾ ਸੀਗਾ ਵੀ ਇੰਸਟਾਗ੍ਰਾਮ ਸਾਡਾ ਬਾਈ, ਨੇੜੇ ਰੱਖ ਲਾ ਫੋਨ ਬਾਈ, ਆਵਾਜ਼ ਘੱਟ ਜਾਂਦੀ ਹੈ। ਤਾਂ ਇੰਸਟਾਗ੍ਰਾਮ ਸਾਡਾ ਬਾਈ ਕਰ ਦਿਓ ਤੁਸੀਂ ਤਕੜਾ ਹਨਾ, ਤਾਂ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ। ਇੰਸਟਾਗ੍ਰਾਮ ਦੇ ਬਾਇਓ 'ਚ ਵੀ ਲਿੰਕ ਹੈਗਾ ਜੀ, Ik aas di kiran ਨਾਮ ਤੋਂ ਚੈਨਲ ਹੈਗਾ ਸਾਡਾ YouTube ਦਾ, ਤੇ ਉਹਦੇ ਤੇ ਆਹ ਇਹਨੂੰ ਕੀ ਕਰਤਾ ਓਏ, ਇਹਨੂੰ ਕੀ ਹੋ ਗਿਆ?
ਸੌਂ ਗਿਆ।
ਸੌਂ ਨਹੀਂ ਗਿਆ ਇਹ ਯਾਰ, ਇਹਨੂੰ ਹੈਗੀ ਆ ਪ੍ਰੋਬਲਮ, ਇਹਨੂੰ ਵੀ ਉਹ ਦਵਾਈ ਦੇ ਦਿਆ ਕਰੋ ਫਿਰ। ਹੈਂ? ਹੈਂ? ਚਲੋ ਜੀ, ਇਹਨੂੰ ਫੀਡ ਫੂਡ ਯਾਰ ਕਿਉਂਕਿ ਖਾਣ ਨਹੀਂ ਦਿੰਦੇ ਇਹਨੂੰ। ਕੁਛ ਐਂ ਵੀ ਥੋੜ੍ਹਾ ਹੈਗਾ ਹਨਾ, ਇਹ ਵੱਡੇ ਆ ਤੇ ਇਹਨੂੰ ਖਾਣ ਤੋਂ
ਨਹੀਂ ਖਾਂਦੇ।
ਕੁੱਟਦੇ ਆ ਇਹਨੂੰ ਵਿਚਾਰੇ।
ਕੁੱਟਦੇ ਆ ਹਨਾ। ਆਵੇ ਤੇ ਕੀ ਜਾਂਦਾ ਮੈਂ ਇਹਦੀ ਹਾਲਤ। ਲੈ ਖਾ ਲਾ, ਖਾ ਲਾ ਪੁੱਤ, ਖਾ ਲਾ, ਖਾ ਲਾ, ਖਾ ਲਾ, ਨਹੀਂ ਰੋਕਦੇ ਤੈਨੂੰ, ਕੋਈ ਨਹੀਂ, ਆਪਾਂ ਕੁੱਟਾਂਗੇ ਜਿਹੜਾ ਰੋਕੂਗਾ। ਤਾਂ ਆਹ ਦੇਖੋ ਤਗੜੇ ਕਰ ਲਏ ਸਾਡੇ ਬੱਚੇ, ਬਹੁਤ ਤਗੜੇ ਹੋ ਗਏ।
ਆਹ ਤਾਂ ਰੋੜੀਆਂ ਜਿਹੀਆਂ ਪਾਉਂਦੇ, ਇਹ ਰੋੜੀਆਂ ਨਹੀਂ ਹੈਗੀਆਂ ਜੀ, ਇਹ ਫੀਡ ਆ। ਤਾਂ ਬਈ ਮੈਂ ਉਸ ਭਰਾ ਨੂੰ ਕਹਿਣਾ ਵੀ ਫੀਡ ਤਾਂ ਸਾਡੇ ਕੋਲੇ ਨਹੀਂ ਪਹੁੰਚੀ ਹਜੇ ਤੱਕ। ਉਹਨੇ ਵਿਚਾਰੇ ਨੇ ਪੈਸੇ ਮੈਂ ਦੇਖੇ, ਉਹਨੇ ਮੈਨੂੰ ਭੇਜਿਆ ਸਕਰੀਨਸ਼ਾਟ ਵੀ ਮੈਂ ਲਾ ਵੀ ਦਊਂਗਾ, ਵੀਡੀਓ ਤੇ ਲਾ ਦੂੰਗਾ, ਮੈਂ ਸਕਰੀਨਸ਼ਾਟ ਵੀ ਲਾ ਦੂੰਗਾ। ਉਹਨੇ ਪੈਸਿਆਂ ਦਾ ਮੰਨ ਕੇ ਚਲੋ ਭੇਜਿਆ, ਆਨਲਾਈਨ ਜਿਹੜਾ ਆਰਡਰ ਕੀਤਾ ਹਨਾ, ਉਹਦਾ ਹੀ ਭੇਜਿਆ ਹੋਇਆ। ਤੇ ਪਰ ਬਾਈ ਸਾਡੇ ਕੋਲੇ ਫੀਡ ਨਹੀਂ ਪਹੁੰਚੀ ਹਜੇ ਤੱਕ। ਤਾਂ ਜੇ ਕਿਤੇ ਉਹਨਾਂ ਨਾਲ ਕੋਈ ਹੁੰਦਾ ਮੰਨ ਕੇ ਚੱਲੋ ਕੋਈ ਰਾਬਤਾ ਹਨਾ, ਤਾਂ ਬਾਈ ਉਹਨਾਂ ਨਾਲ ਗੱਲਬਾਤ ਕਰਕੇ ਸਾਨੂੰ ਜ਼ਰੂਰ ਦੱਸਿਆ ਜੀ। ਤੇ ਚਲੋ ਫਿਰ ਆਪਾਂ ਉਹਨਾਂ ਕੋਲ ਦੂਜੇ ਕੋਲ ਚੱਲ, ਉਹਦੇ ਕੋਲ ਰੋੜੀ ਚ।
ਆਇਆ ਚੱਲ ਗਏ।